ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਦੁਪਹਿਰ ਦਾ ਟਾਈਮ ਹੈ, 1:30 ਵੱਜ ਗਿਆ ਹੈ ਤੇ ਆਪਾਂ ਬਣਾਵਾਂਗੇ ਮਟਰ ਪੁਲਾਓ ਅੱਜ। ਤੇ ਹੋਰ ਜੀ, ਅਰਦਾਸ ਹੈ ਪਰਮਾਤਮਾ ਅੱਗੇ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਤੁਹਾਡੇ ਸਾਰਿਆਂ ਦੀ ਸਪੋਰਟ ਦੀ ਬਹੁਤ ਜ਼ਰੂਰਤ ਹੈ, ਇੱਥੋਂ ਤੱਕ ਵੀ ਤੁਸੀਂ ਸਾਰਿਆਂ ਨੇ ਪਹੁੰਚਾਇਆ ਹੈ। ਤੇ ਵੀਡੀਓ ਤੇ ਨਿਊ ਆ ਤੇ ਚੈਨਲ ਨੂੰ ਜੁਆਇਨ ਜ਼ਰੂਰ ਕਰ ਲਓ ਔਰ ਹਾਈਪ ਦਾ ਬਟਨ ਆਉਂਦਾ, ਕਮੈਂਟ ਕਰਨ ਤੋਂ ਪਹਿਲਾਂ ਹਾਈਪ ਵੀ ਕਰਿਆ ਕਰੋ, ਉਹਨੂੰ ਪ੍ਰੈਸ ਕਰਿਆ ਕਰੋ ਤੇ ਲਾਈਕ ਵੀ ਕਰਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ। ਤੇ ਚਲੋ ਜੀ, ਆਪਾਂ ਬਣਾਉਂਦੇ ਆ ਫਿਰ ਮਟਰਾਂ ਵਾਲੇ ਚੌਲ। ਵੈਸੇ ਇਹਨੂੰ ਪੁਲਾਓ ਵੀ ਕਹਿੰਦੇ ਨੇ ਤੇ ਚੌਲ ਵੀ ਕਹਿੰਦੇ ਨੇ ਮਟਰਾਂ ਵਾਲੇ। ਤੇ ਆਪਾਂ ਬਣਾਉਂਦੇ ਆ ਫਿਰ ਹੁਣ ਮਟਰਾਂ ਵਾਲੇ ਚੌਲ।
ਸੋ ਕੁੱਕਰ ਆਪਾਂ ਰੱਖ ਲਿਆ ਹੈ। ਮੈਂ ਕੁੱਕਰ 'ਚ ਹੀ ਵੈਸੇ ਬਣਾਉਂਦੀ ਹਾਂ ਚੌਲ ਅਤੇ ਕਈ ਵਾਰੀ ਕੜਾਹੀ ਵਿੱਚ ਵੀ ਬਣਾ ਲਈਦੇ ਨੇ, ਪਰ ਜ਼ਿਆਦਾਤਰ ਮੈਂ ਕੁੱਕਰ ਵਿੱਚ ਹੀ ਚੌਲ ਬਣਾਉਂਦੀ ਹਾਂ ਮਟਰਾਂ ਵਾਲੇ।
ਸੋ ਬਣ ਗਏ ਮਟਰਾਂ ਵਾਲੇ ਚੌਲ ਤੇ ਮੈਨੂੰ ਤੇ ਚਾਹ ਨਾਲ ਹੀ ਪਸੰਦ ਨੇ, ਮੈਂ ਤੇ ਚਾਹ ਨਾਲ ਹੀ ਖਾਊਂਗੀ। ਮਟਰ, ਆਲੂ, ਸਾਰਾ ਕੁਛ ਹੀ। ਹਲਦੀ ਪਾਈ ਵਿੱਚ ਮੈਂ, ਹਲਦੀ ਥੋੜ੍ਹੀ ਜ਼ਿਆਦਾ ਪੈ ਗਈ ਵੈਸੇ। ਤੇ ਮੈਂ ਤੇ ਖਾਊਂਗੀ ਚਾਹ ਦੇ ਨਾਲ, ਮੈਨੂੰ ਚਾਹ ਨਾਲ ਬਹੁਤ ਜ਼ਿਆਦਾ ਟੇਸਟੀ ਲੱਗਦੀ ਨੇ, ਜਾਂ ਵਿੱਚ ਮੱਖਣ ਪਾਇਆ ਹੋਵੇ। ਮੱਖਣ ਤੇ ਮੈਂ ਅੱਜ ਪਾਇਆ ਨਹੀਂ।
ਅਤੇ ਆਪਾਂ ਗਏ ਸੀ ਸਾਡੇ ਲਾਗੇ ਨਾ ਥੋੜ੍ਹੀ ਦੂਰ ਹੀ ਸਾਡੇ ਚਾਚੇ ਰਹਿੰਦੇ ਨੇ ਅਤੇ ਉਹਨਾਂ ਦੇ ਕੋਲ ਉਹਨਾਂ ਦਾ ਬੇਟਾ ਬਾਹਰੋਂ ਆਇਆ ਸੀ ਅਤੇ ਉਹਦੇ ਘਰ ਬੇਟਾ ਹੋਇਆ ਸੀ, ਉੱਥੇ ਬਾਹਰ ਹੀ ਹੁਣ ਲੈ ਕੇ ਆਏ ਸੀ। ਅਤੇ ਆਪਾਂ ਸਾਰੇ ਜਣੇ ਉੱਥੇ ਗਏ ਸੀ ਬੇਟੇ ਨੂੰ ਵੇਖਣ ਅਤੇ ਨਾਲੇ ਮਿਲਣ ਗਏ ਸੀ। ਇਹ ਚੀਕੂਆਂ ਦਾ ਬੂਟਾ, ਇਹਨੂੰ ਇੰਨੇ ਕੁ ਜ਼ਿਆਦਾ ਚੀਕੂ ਲੱਗੇ ਆ ਨਾ ਕਿ ਕੈਮਰੇ ਵਿੱਚ ਇੰਨੇ ਜ਼ਿਆਦਾ ਨਹੀਂ ਆਏ, ਪਰ ਇਹ ਪੂਰਾ ਫਲ ਦੇ ਨਾਲ ਭਰਿਆ ਹੀ ਪਿਆ ਆ। ਇੱਥੇ ਹੋਰ ਵੀ ਬਹੁਤ ਸਾਰੇ ਫਲ ਨੇ ਇਹਨਾਂ ਲਗਾਏ ਨੇ ਫਰੂਟ, ਅਤੇ ਸਾਰੇ ਹੀ ਨਾ ਉਹ ਭਰੇ ਪਏ ਨੇ, ਜਿਵੇਂ ਸੰਤਰੇ ਆ, ਇਹ ਚੀਕੂ ਆ ਅਤੇ ਅਮਰੂਦ, ਬਹੁਤ ਜ਼ਿਆਦਾ ਫਲ ਲੱਗਦਾ ਉਹਨਾਂ ਨੂੰ। ਅਤੇ ਇੱਥੇ ਕਿੰਨੇ ਸਾਰੇ ਘਰ ਨੇ ਅਤੇ ਦੂਸਰੇ ਘਰ ਆਪਾਂ ਹੁਣ ਆਏ ਸੀ ਉੱਧਰੋਂ ਹੋ ਕੇ। ਅਤੇ ਬਹੁਤ ਵਧੀਆ ਲੱਗਦਾ, ਸਾਡਾ ਸਾਰਾ ਪਰਿਵਾਰ ਹੀ ਚਲੋ ਬਹੁਤ ਹੀ ਚੰਗਾ ਆ ਨਾ। ਇਹ ਥੋੜ੍ਹੇ ਦੂਰ ਰਹਿੰਦੇ ਨੇ, ਥੋੜ੍ਹੇ ਕੀ ਹੈ ਇੱਥੋਂ ਸਾਡੇ ਲਾਗੋਂ। ਅਤੇ ਫਿਰ ਉਹ ਆਏ ਸੀ ਬਾਹਰੋਂ ਅਤੇ ਬੱਚੇ ਨੂੰ ਲੈ ਕੇ, ਨਾਲੇ ਅਸੀਂ ਕਿਹਾ ਕਿ ਚਲੋ ਮਿਲ ਆਉਂਦੇ ਹਾਂ ਅਤੇ ਨਾਲੇ ਛੋਟੇ ਜਿਹੇ ਬੱਚੇ ਨੂੰ ਵੇਖ ਕੇ ਆਉਂਦੇ ਹਾਂ, ਅਤੇ ਇਸ ਤਰ੍ਹਾਂ ਵਧੀਆ ਲੱਗਦਾ ਨਾ, ਹੈ ਨਾ। ਅਤੇ ਇਹ ਤਿਆਰੀ ਕਰਕੇ ਰੱਖੀ ਸੀ, ਹੁਣ ਵੀਡੀਓ ਵਿੱਚ ਪਾਈ ਹੈ ਬਾਅਦ ਵਿੱਚ, ਜਿਹੜੇ ਚੌਲਾਂ ਦੀ ਤਿਆਰੀ ਕੀਤੀ ਸੀ।
ਬਾਅਦ ਵਿੱਚ ਅਸੀਂ ਗਏ ਸੀ ਭੋਗ 'ਤੇ, ਮੇਰੀ ਭੈਣ ਦੇ ਪਿੰਡ ਭੋਗ ਸੀ ਅਖੰਡ ਪਾਠ ਦਾ। ਅਤੇ
ਗੁਰੂ ਅਰਜਨ ਦੇਵ ਪਾਤਸ਼ਾਹ ਜੀ ਆਖਣ ਲੱਗੇ, ਹਾਂ, ਤੁਹਾਡੀ ਅਰਜ਼ੋਈ ਪ੍ਰਵਾਨ ਹੋ ਸਕਦੀ ਹੈ, ਪਰ ਇੱਕ ਘਰ ਦੇ ਵਿੱਚ ਇੱਕ ਦਰ ਤੇ ਤੁਹਾਨੂੰ ਜਾਣਾ ਪਵੇਗਾ ਤੇ ਜਾਣਾ ਝੁੱਕ ਕੇ ਪਵੇਗਾ। ਉਸ ਦਰ ਤੇ ਜਾਓ, ਤੁਹਾਡੀ ਅਰਜ਼ੋਈ ਅਰਦਾਸ ਜ਼ਰੂਰ ਪ੍ਰਵਾਨ ਹੋਵੇਗੀ। ਮਾਤਾ ਗੰਗਾ ਜੀ ਨੇ ਪਤਾ ਪੁੱਛਿਆ। ਧੰਨ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਆਖਣ ਲੱਗੇ, ਇੱਕ ਪੂਰਨ ਬ੍ਰਹਮ ਗਿਆਨੀ ਹੈ ਜਿਹਦਾ ਨਾਮ ਇਤਿਹਾਸ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਆਉਂਦਾ ਹੈ, ਬ੍ਰਹਮ ਗਿਆਨੀ ਧੰਨ ਬਾਬਾ ਬੁੱਢਾ।
ਆਪਾਂ ਨਾ ਅਖੰਡ ਪਾਠ ਦੇ ਭੋਗ 'ਤੇ ਗਏ ਸੀ। ਉੱਥੇ ਤੇ ਮੈਂ ਜੈਕਟ ਪਾ ਕੇ ਗਈ ਸੀ, ਸੌਕਸ ਵੀ ਪਾਈਆਂ ਸੀ, ਪਰ ਘਰ ਆਣ ਕੇ ਟੋਪੀ ਕੱਸ ਲਈ ਆ, ਸ਼ੋਲ, ਜੈਕਟ। ਘਰ ਆ ਕੇ ਜ਼ਿਆਦਾ ਠੰਡ ਲੱਗਦੀ ਆ। ਅਤੇ ਹੁਣ ਖਾਣਾ ਬਣਾਉਣਾ ਪੈਣਾ। ਲੈ ਕੇ ਬੈਠੀ ਹਾਂ, ਸੋਚਦੀ ਕੀ ਬਣਾਵਾਂ, ਕੀ ਬਣਾਵਾਂ। ਘਰ ਆ ਕੇ ਦਿਲ ਨਹੀਂ ਨਾ ਕਰਦਾ ਖਾਣਾ ਬਣਾਉਣ ਨੂੰ ਫਿਰ। ਵਧੀਆ ਵਧੀਆ ਤਾਂ ਥੋੜ੍ਹਾ ਟਾਈਮ ਨਾਲ ਹੀ ਆ ਗਏ ਆ ਨਾ, ਕਿਉਂਕਿ ਅਖੰਡ ਪਾਠ ਦਾ ਭੋਗ ਸੀ ਖੁਸ਼ੀ ਦਾ ਹੀ ਅਤੇ ਮੇਰੀ ਭੈਣ ਦੇ ਘਰ। ਅਤੇ ਜੇ ਵਿਆਹ ਹੁੰਦਾ ਤਾਂ ਫਿਰ ਆਪਾਂ ਲੇਟ ਆਉਣਾ ਸੀ, ਫਿਰ ਤਾਂ ਇਹ ਹੀ ਕਿ ਬਣਾਉਣਾ ਤਾਂ ਫਿਰ ਵੀ ਪੈਣਾ ਸੀ, ਹੈ ਨਾ। ਸੋ ਹੁਣ ਮੈਂ ਲੈ ਕੇ ਬੈਠੀ ਹਾਂ, ਦਾਲ ਬਣਾਉਣ ਲੱਗੀ, ਖਾਣਾ ਬਣਾਉਣ ਲੱਗੀ। ਆਹ ਵੇਖੋ, ਦਾਲ ਥੋੜ੍ਹੀ ਕੁ ਬਣਾਉਣੀ ਆ, ਉਸੇ ਹਿਸਾਬ ਨਾਲ ਮੈਂ ਸਮਾਨ ਸਾਰਾ ਰੱਖ ਲਿਆ ਅਤੇ ਕੱਟਾਂ। ਚਾਹ ਬਣ ਗਈ, ਪਹਿਲਾਂ ਚਾਹ ਪੀ ਲਈਏ ਨਾ, ਅਤੇ ਫਿਰ ਬਣਾਉਂਦੇ ਹਾਂ ਦਾਲ।
ਅਤੇ ਸਾਰੇ ਪਰਿਵਾਰ ਦੇ ਨਾਲ ਹੈ ਨਾ, ਉਹਨਾਂ ਦੇ ਗੁਰਦੁਆਰੇ ਸਾਹਿਬ ਵਿੱਚ ਪਾਠ ਕਰਵਾਇਆ ਸੀ ਉਹਨਾਂ ਨੇ, ਘਰ ਨਹੀਂ ਸੀ ਕਰਵਾਇਆ। ਅਤੇ ਬਾਅਦ ਵਿੱਚ ਆਪਾਂ ਘਰ ਗਏ ਸੀ ਅਤੇ ਸੁੱਖਣਾ ਦਾ ਪਾਠ ਸੀ ਉਹਨਾਂ ਦਾ ਗੁਰਦੁਆਰੇ ਸਾਹਿਬ ਕਰਵਾਇਆ।
ਇੱਧਰ ਵੇਖੋ, ਸਵੇਰੇ ਆਲੂਆਂ ਵਾਲੇ ਪਰੌਂਠੇ ਖਾਣ ਦਾ ਨਾ ਚਸਕਾ। ਮੈਂ ਪੜ੍ਹਾਉਣ ਡਈ ਮੁੰਡੇ ਨੂੰ ਤੇ ਹੁਣੇ ਤਿਆਰੀ ਕਰ ਲਾ। ਆਪ ਕੁੱਕਰ ਲਾਗੇ ਖਲੋ ਕੇ ਵਿਸਲ ਮਰਾਉਣ ਡਿਆ ਆਲੂ ਉਬਾਲਣੇ ਧਰੇ। ਤੇ ਕੁੱਕਰ ਵੇਖੋ ਮਾਰੀ ਲੋਈ ਨੀ। ਤੇ ਆ ਮੈਨੂੰ ਇੱਧਰ ਫੜਾਇਆ ਸਮਾਨ ਵੀ ਹੁਣੇ ਕੱਟ ਕੇ ਰੱਖ ਲਾ, ਤੇ ਮੈਂ ਆਲੂ ਧਰ ਦੇਣਾ ਉਬਾਲਣੇ। ਬਾਕੀ ਸਾਰਾ ਕੁਛ ਤੇ ਮੈਨੂੰ ਕਰਨਾ ਪੈਣਾ ਆ। ਹੈਂ। ਸਾਨੂੰ ਇੱਥੇ ਬੈਠਿਆਂ ਨੂੰ ਨਾ 2 ਘੰਟੇ ਹੋ ਗਏ ਆ, ਮੈਨੂੰ ਤੇ ਇਹਨਾਂ ਨੂੰ। ਤੇ ਅਸੀਂ ਕੀ ਕਰ ਰਹੇ ਹਾਂ? ਪੜ੍ਹਾਈ। ਔਰ ਸਾਡੇ ਸਾਰੇ ਬੰਨੇ ਨਾ
ਬੁੱਕਸ, ਕਾਪੀਆਂ, ਬੁੱਕਾਂ ਖਿਲਰੀਆਂ ਨੇ ਤੇ ਕਿਵੇਂ ਮੈਂ ਇਹਨੂੰ, ਹੈ ਨਾ, ਜਿਹੜਾ ਵਿੱਚ ਆਉਂਦਾ ਚੀਜ਼, ਇੱਕ ਟਾਈਪ, ਇੱਕ ਵਰਡ ਆਉਂਦਾ ਟਾਈਪ, ਟਾਈਪ ਤੇ ਮੈਂ ਇਸ ਤਰ੍ਹਾਂ ਕਰਕੇ ਟਾਈਪ ਕਰਨ ਲੱਗ ਜਾਂਦੀ, ਫਿਰ ਇਹਨੂੰ ਪਤਾ ਲੱਗ ਜਾਂਦਾ ਕਿ ਟਾਈਪ ਆ, ਹੈ ਨਾ। ਇੱਕ ਆਉਂਦਾ ਆ ਲਾਈਕ, ਹੈ ਨਾ, ਲਾਈਕ ਤੇ ਮੈਂ ਇਸ ਤਰ੍ਹਾਂ ਕਰਦੀ ਹਾਂ, ਇਸ ਤਰ੍ਹਾਂ, ਫਿਰ ਇਹਨੂੰ ਪਤਾ ਲੱਗ ਜਾਂਦਾ ਕਿ ਲਾਈਕ ਹੈ। ਇੱਕ ਟਰਾਈਐਂਗਲ ਆਉਂਦਾ, ਫਿਰ ਮੈਂ ਟਰਾਈਐਂਗਲ ਬਣਾ ਕੇ ਪਾਉਂਦੀ ਹਾਂ।
ਆਹੋ।
ਤੇ ਫਿਰ ਆਪਾਂ ਨਾ ਕਰੀਦਾ ਵਾ, ਇਸ ਤਰ੍ਹਾਂ ਕਰਕੇ ਆਪਾਂ ਪੜ੍ਹਨ ਡਏ ਤੇ ਵੈਸੇ ਪੜ੍ਹਦੇ ਜਾ ਰਹੇ, ਕਿਉਂਕਿ ਅਰਨਬ ਦੇ ਹੁਣ ਪੇਪਰ ਆ ਗਏ ਨੇ ਨਾ, ਤੇ ਹੁਣ ਤੇ ਪੂਰਾ ਜ਼ੋਰ ਹੈ ਪੜ੍ਹਾਈ ਦੇ ਉੱਤੇ ਆਪਾਂ, ਹੈ ਨਾ। ਹੁਣ ਜੇ ਨਿੱਕਾ ਜਿਹਾ ਨਾ ਪੜ੍ਹੂਗਾ ਤਾਂ ਫਿਰ ਵੱਡਾ ਹੋ ਕੇ ਇਹਨੂੰ ਮੁਸ਼ਕਲ ਆਏਗੀ ਨਾ, ਇੰਗਲਿਸ਼, ਪੰਜਾਬੀ, ਹਿੰਦੀ ਸਾਰਾ ਕੁਛ ਪੜ੍ਹਨ ਵਿੱਚ। ਤੇ ਚਲੋ ਠੀਕ ਹੈ, ਹੁਣ ਆਪਾਂ ਪੜ੍ਹ ਲਈਏ ਫਿਰ।
Bye bye.
ਇਹ ਨਾ ਛੋਟੇ ਛੋਟੇ ਫੁੱਲ ਗੋਭੀ ਦੇ, ਇਹ ਵੱਡੇ ਤਾਂ ਨਹੀਂ ਹੋਏ ਕਿਉਂਕਿ ਉੱਥੇ ਸਲਾਬ ਬਹੁਤ ਸੀ ਉਹ ਜਗ੍ਹਾ 'ਤੇ ਜਿੱਥੇ ਲਗਾਏ ਨਾ। ਇਸ ਕੰਧ ਦਾ ਪਰਛਾਵਾਂ ਵੀ ਪੈਂਦਾ ਉਹਦੇ 'ਤੇ, ਅਤੇ ਸਲਾਬ ਵਾਲੀ ਜਗ੍ਹਾ ਦਾ ਕਰਕੇ ਇਹ ਮੋਟੇ ਨਹੀਂ ਹੋਏ ਨੇ ਜ਼ਿਆਦਾ। ਅਤੇ ਮੈਂ ਕਿਹਾ ਹੁਣ ਇਹ ਗਾਂਹ ਮੁੜ ਕੇ ਨਿਸਰਨੇ ਸ਼ੁਰੂ ਹੋ ਜਾਣੇ, ਅਤੇ ਪੁੱਟ ਲਿਆਂਦੇ ਫਿਰ ਮੈਂ, ਸਬਜ਼ੀ ਬਣ ਜੂਗੀ। ਜੇ ਪਰਲੀ ਸਾਈਡ ਧੁੱਪ ਵਾਲੀ ਸਾਈਡ ਹੋਵੇ ਨਾ, ਤਾਂ ਫਿਰ ਤਾਂ ਫੁੱਲ ਮੋਟੇ ਹੋ ਜਾਂਦੇ ਆ, ਅਤੇ ਜਿਹੜੀ ਇੱਧਰਲੀ ਸਾਈਡ ਸੀ ਉਹ ਹੋਏ ਨਹੀਂ ਮੋਟੇ, ਛੋਟੇ ਛੋਟੇ ਰਹਿ ਗਏ। ਪਤਾ ਨਹੀਂ ਕੀ ਹੋਇਆ, ਮੈਂ ਨਾ ਫਰਿੱਜ ਖੋਲ੍ਹੀ ਅਤੇ ਇੱਕਦਮ ਦੁੱਧ ਵਾਲਾ ਸਾਰਾ ਜਿਹੜਾ ਹੈਗਾ ਸੀ ਨਾ ਤਸਲਾ, ਸਵੇਰੇ ਵੀ ਉਬਲਣ ਚੱਲਿਆ ਸੀ ਦੁੱਧ ਅਤੇ ਇਹ ਥੱਲੇ ਡਿੱਗ ਗਿਆ ਔਰ ਇੰਨਾ ਕੁ ਦੁੱਧ ਬਚਿਆ, ਇੱਥੋਂ ਤੱਕ ਉੱਥੋਂ ਤੱਕ ਦੁੱਧ ਸੀ, ਵਾਹਵਾ ਹੀ ਸੀਗਾ ਅਤੇ ਇੰਨਾ ਕੁ ਦੁੱਧ ਬਚਿਆ। ਬਾਕੀ ਸਾਰਾ ਹੀ ਦੁੱਧ ਜਿਹੜਾ ਨਾ ਇੱਥੇ ਥੱਲੇ ਕੰਧ ਨੂੰ ਵੀ ਲੱਗਾ ਕੁਛ, ਮੇਰੇ ਪੈਰਾਂ 'ਤੇ ਡੁੱਲ ਗਿਆ, ਨੀਚੇ ਡੁੱਲ ਗਿਆ ਸਾਰੇ ਫਰਸ਼ 'ਤੇ। ਹੁਣ ਇੱਕ ਵਾਰੀ ਕੀਤੀ ਤਾਂ ਹੈਗੀ ਸਫਾਈ, ਪਰ ਫਿਰ ਕਰੂੰਗੀ। ਸਾਰਾ ਹੀ ਗੰਦਾ ਗੰਦਾ ਹੋ ਗਿਆ, ਪਤਾ ਨਹੀਂ ਲੱਗਾ ਕੀ ਬਣਿਆ। ਫਰਿੱਜ ਖੋਲ੍ਹੀ ਤੇ ਦੁੱਧ ਮੇਰੇ ਪੈਰਾਂ 'ਤੇ ਆ ਕੇ ਡਿੱਗ ਪਿਆ ਅਤੇ ਤਸਲਾ ਸਾਰਾ ਹੀ ਜਿਹੜਾ ਸੀ ਉਹ ਮੂਧਾ ਹੋ ਗਿਆ ਅਤੇ ਇੰਨਾ ਕੁ ਦੁੱਧ ਬਚਿਆ ਅੱਜ। ਲਾਤਾ ਜੀ ਸਟੈਂਡ?
ਨਹੀਂ ਨਹੀਂ, ਆ ਇੱਥੇ ਡੱਬੇ ਰੱਖ, ਵਧੀਆ ਹੋਣ ਭਾਵੇਂ ਜਿਸ ਤਰ੍ਹਾਂ ਮਰਜ਼ੀ।
ਹਾਂ। ਅੱਛਾ, ਠੀਕ ਹੈ, ਠੀਕ ਹੈ।
ਆ ਵੇ।
ਠੀਕ ਹੈ।
ਠੀਕ ਹੈ।
ਇਹ ਭਾਜੀ ਹੁਣ ਫਰਨੀਚਰ ਦੀ ਸੈਟਿੰਗ ਕਰਦੇ ਨੇ ਤੇ ਡੱਬੇ ਵੀ ਲਾ ਕੇ ਦਿੰਦੇ ਆ ਵਿੱਚ।
ਆਹੋ, ਆਹ ਵੇਖ ਲਓ।
ਜਿੰਨੇ ਵੀ ਕਿਸੇ ਨੇ ਫਰਨੀਚਰ ਸੈੱਟ ਕਰਾਉਣਾ, ਡੱਬੇ ਲਵਾਉਣੇ ਹੋਣ, ਇਹਨਾਂ ਦੇ ਨਾਲ
ਦੱਸ ਦਿਓ, ਦੱਸ ਦਿਓ, ਕੋਈ ਗੱਲ ਨਹੀਂ।
ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਆ।
ਹਾਂ।
ਇਹ ਕਿਚਨ ਦੀ ਸੈਟਿੰਗ ਬਹੁਤ ਵਧੀਆ ਦੀ ਤਰੀਕੇ ਨਾਲ ਕਰਦੇ ਆ, ਵੇਖੋ। ਹੈਂ।
ਠੀਕ ਹੋ ਗਿਆ।
ਹੁਣ ਆਪਾਂ ਐਵੇਂ ਦਾ ਇੱਕ ਹੋਰ ਮੰਗਵਾ ਲਿਆ ਨਾ, ਜਿੰਨਾ ਟਾਈਮ ਤੱਕ ਅਲਮਾਰੀਆਂ ਨਹੀਂ ਬਣਾਉਂਦੇ।
ਹਾਂ,
ਨਹੀਂ, ਇਹ ਵੱਡਾ, ਇਹ ਉੱਪਰ ਹੀ,
ਇਹ ਉੱਪਰ ਆ ਜਾਊਗਾ।
ਇਹ ਉੱਪਰ। ਤੇ ਇਹ ਥੱਲੋਂ ਜ਼ਿਆਦਾ ਜਿਹੜਾ ਖਲਾਰਾ ਸੀ ਨਾ ਡੱਬਿਆਂ ਦਾ, ਉਹ ਚੁੱਕ ਦੇਵਾਂਗੇ ਆਪਾਂ ਹੁਣ।
ਠੀਕ ਹੋ ਗਿਆ। ਹਾਂ,
ਠੀਕ ਹੈ।
ਆ ਲਓ।
ਆ ਡੱਬਾ ਤੇ ਬਾਹਰ ਨੂੰ ਨਿਕਲਣ ਡਿਆ ਵੱਡਾ। ਚਲ ਕੋਈ ਨਹੀਂ, ਲੱਗ ਗਿਆ ਵਿੱਚ। ਠੀਕ ਹੈ।
ਹਾਂ, ਆ ਚਾਰ ਵਾਲਾ ਡੱਬਾ ਇਹ ਥੱਲੇ ਦੇ।
ਵੇਖ ਲਓ ਜੇ ਉੱਤੋਂ ਡਿੱਗ ਗਿਆ ਠਾਹ ਨੂੰ ਤੇ ਨਹਾਈ ਨਹਾਈ ਹੋ ਜਾਣੀ ਤੇਲ ਨਾਲ।
ਨਹੀਂ, ਠੀਕ ਹੈ।
ਡੱਬਾ ਮੰਗਾਉਂਦੇ ਕੋਈ ਛੋਟਾ ਇਹਦੇ ਵਾਸਤੇ।
ਹਾਂ, ਛੋਟਾ ਡੱਬਾ ਮੰਗਵਾਉਣਾ ਪੈਣਾ।
ਹੋਰ
ਹੋਰ ਹੋਰ ਤੂੰ ਦੱਸ ਹੁਣ।
ਤੇ ਇੱਥੇ ਤੁਸੀਂ ਆਪਣੇ ਜਿਹੜੇ ਆ ਟੀਕੇ ਟੂਕੇ ਜੇ ਆ ਨਾ ਮੱਝਾਂ ਦੇ, ਇਹ ਨਹੀਂ ਮੈਂ ਰੱਖਣ ਦੇਣੇ ਹੁਣ।
ਹਾਂ, ਨਹੀਂ, ਉਹ ਸਾਈਡ ਤੇ ਰੱਖ ਦਾਂਗੇ, ਉੱਚੇ ਥਾਂ ਤੇ ਰੱਖ ਦਾਂਗੇ।
ਸਾਈਡ ਰੱਖ ਦੇਣੇ। ਆਹ ਵੇਖੋ ਇੱਧਰ, ਆਹ ਵੇਖੋ ਫਰਿੱਜ ਦੇ ਉੱਤੇ।
ਨਹੀਂ, ਉੱਪਰ ਰੱਖ ਦਾਂਗੇ ਨਾ ਉਹ ਖਾਣਾ। ਮੈਂ ਤੈਨੂੰ ਦੱਸ ਦੂੰ ਵੀ ਐਮਰਜੈਂਸੀ ਖਾਣਾ, ਇਹਨੂੰ ਨਹੀਂ ਛੇੜਨਾ ਤੂੰ।
ਅੱਛਾ, ਐਮਰਜੈਂਸੀ ਖਾਣਾ।
ਹਾਂ ਹਾਂ, ਜਿਹੜਾ ਸਮਾਨ ਵਾਲਾ ਵੀ ਉਹ ਵੱਖਰਾ ਰਹੂ ਨਾ, ਟੀਕਿਆਂ ਵਾਲਾ ਸਾਈਡ ਦੇ ਉੱਤੇ ਰਹੂਗਾ ਇੱਕ ਬੰਨੇ।
ਹਾਂ, ਠੀਕ ਹੈ।
ਉਸ ਤਰ੍ਹਾਂ ਮੈਂ ਇਹਨੂੰ ਕਿੱਥੇ ਰੱਖੂੰਗਾ? ਇਹੋ ਵਧੀਆ ਰਹੂਗਾ ਫਿਰ।
ਹੁਣ ਇਹਨਾਂ ਦੀ ਮੈਂ ਸਬਜ਼ੀ ਨੂੰ ਟੀਕਾ ਲਾ ਦਾਂ
ਨਹੀਂ ਨਹੀਂ, ਇਹੋ ਠੀਕ ਆ। ਹਾਂ, ਆ ਇੱਥੇ ਰੱਖ ਦਈਏ।
ਟੈਰਾਮਾਈਸਿਨ ਦਾ।
ਨਹੀਂ, ਇਹਨੂੰ ਥਾਂ ਹੀ ਰਹਿਣ ਦੇ।
ਹਾਂ, ਚਲੋ ਠੀਕ ਠੀਕ ਆ, ਹੋ ਗਈ।
ਠੀਕ ਆ ਨਾ, ਹੋ ਗਈ ਸੈਟਿੰਗ ਹੁਣ?
ਇਹ ਨਹੀਂ ਆਉਣਾ, ਇਹ ਵੱਡੀ ਆ ਬਾਟਲ। ਇਹ ਮੈਂ ਤੜਕਾ ਲਾਉਣ ਲੱਗਾ ਕਿਸ ਤਰ੍ਹਾਂ ਲਾਉਂਗੀ, ਤੁਹਾਡਾ ਤੇ ਹੱਥ ਪਹੁੰਚ ਜਾਣਾ।
ਚੱਲ ਠੀਕ ਹੈ, ਆਵਾਜ਼ ਮਾਰਦੀ ਨਾ ਫਿਰ।
ਹੂੰ ਹੂੰ ਆਹੋ, ਤੇ ਤੁਸੀਂ ਬਾਹਰ ਗਏ ਹੋਗੇ ਤੇ ਮੈਂ ਆਵਾਜ਼ਾਂ ਮਾਰਦੀ ਰਹੂੰਗੀ, ਆ ਕੇ ਬੋਤਲ ਲਾ ਕੇ ਦਿਓ ਤੇਲ ਵਾਲੀ। ਵੈਸੇ ਤੇ ਮੈਂ ਉਹ ਕੈਨੀ ਲਾਈ ਆ।
ਠੀਕ। ਆਹੋ, ਕੋਈ ਗੱਲ ਨਹੀਂ ਯਾਰ।
ਠੀਕ ਹੈ, ਹੁਣ ਭਾਂਡੇ ਮਾਂਜਣ ਲੱਗੇ ਨੇ?
ਨਹੀਂ, ਉਹ ਤੇਰਾ ਹੀ ਕੰਮ ਹੈ।
ਹਾਂ, ਠੀਕ ਆ।
ਮੈਂ ਤੈਨੂੰ ਲਾਗੇ ਸਮਾਨ ਕਰਕੇ ਰੱਖ ਦੇਣ ਡਿਆ ਆ ਵੀ ਆ ਤੈਨੂੰ ਮੁੜ ਕੇ ਸੌਖਾ ਹੋ ਜਾਊਗਾ।
ਹੂੰ, ਅੱਛਾ।
ਆਵੇ ਇੱਥੋਂ ਲੱਗ ਗਿਆ ਤਾਂ ਪਹੁੰਚ ਜੂ, ਜਾ ਉੱਥੋਂ ਤੂੰ ਲੈਣ ਜਾਣਾ।
ਹੂੰ, ਠੀਕ ਹੈ, ਠੀਕ ਹੈ।
ਤੇ ਮੈਂ ਥੋੜੀ ਹੈਲਪ ਕਰ ਦਈਏ।
ਹਾਂ, ਇਹ ਤੇ ਹੈ।
ਠੀਕ ਹੈ ਨਾ?
ਹੂੰ
ਤੇ ਹੁਣ ਰੁਪਈਆ 2000 ਲੱਗ ਜਾਣਾ, ਸੈਟਿੰਗ ਕੀਤਾ ਇਹਨੂੰ, ਆ ਲਾਇਆ ਲਿਆ ਕੇ ਕੀਤਾ ਵਧੀਆ।
ਹੂੰ, ਅੱਛਾ, ਠੀਕ ਹੈ।
ਠੀਕ ਹੈ।
2000 ਰੁਪਇਆ ਦੇ ਦਿਓ ਚਲੋ।
ਠੀਕ ਹੈ, ਉਹ ਆਹੋ ਵੀ ਮੈਨੂੰ ਦੇਣਾ ਪੈਣਾ। ਓਕੇ। ਧੁੱਪ ਲੱਗ ਗਈ ਹੁਣ ਤੇ ਟੋਪੀ ਲਾ ਲਾ।
ਟੋਪੀ ਲਾਉਣ ਦਾ ਕਿਹਦੇ ਕੋਲ ਟਾਈਮ ਆ?
ਹਾਂ,
ਸਬਜ਼ੀਆਂ ਕੱਟਣੀਆਂ।
ਸਬਜ਼ੀਆਂ ਕੱਟਣ ਡੀਆਂ।
ਆਹ ਮਟਰ ਕੱਢਣੇ ਆ, ਇੰਨੇ ਕੱਢ ਲਏ।
ਮਟਰ,
ਗੋਭੀ, ਗਾਜਰਾਂ, ਮਟਰ ਦੀ ਸਬਜ਼ੀ।
ਗੋਭੀ ਤੇ ਮਿਕਸ।
ਆ ਗਾਜਰਾਂ ਹੁਣ ਵਧੀਆ ਹੋ ਗਿਆ ਹਨਾ, ਮੋਟੀਆਂ ਹੋ ਗਈਆਂ।
ਗਾਜਰਾਂ ਠੀਕ ਨੇ ਹੁਣ ਤੇ।
ਹੁਣ ਤੇ ਵਧੀਆ ਹੋ ਗਿਆ ਗਾਜਰਾਂ।
ਹੂੰ।
ਤੇ ਆਹ ਭੁਰਜੀ ਦਾ ਤਾਂ ਸਮਾਨ ਤੋੜਿਆ ਪਿਆ ਸੀ, ਮੈਂ ਕਿਹਾ ਚੱਲ ਇਹ ਵੀ ਕੱਟ ਕੇ ਰੱਖ ਲੈਂਦੀ ਹਾਂ।
ਅੱਛਾ, ਇਹ ਵੀ ਨਾਲ ਹੀ ਵਿੱਚ ਕਿ ਵੱਖਰੀ?
ਨਹੀਂ ਨਹੀਂ, ਇਹ ਵੱਖਰੀ ਸੀ, ਕੱਲ੍ਹ ਨੂੰ ਬਣਾ ਲਾਂਗੇ।
ਹਾਂ, ਠੀਕ ਆ, ਚਲੋ ਵਧੀਆ ਗੱਲ ਆ।
ਹੂੰ
ਮੈਂ ਕਿਹਾ ਸ਼ਾਇਦ ਟੋਪੀ ਖੁਸ਼ੀ ਨਾਲ ਪਾਈ ਆ।
ਧੁੱਪ ਤੇ ਲੱਗੀ ਗੋਡੇ ਗੋਡੇ ਉੱਤੇ।
ਬਸ ਹੁਣ ਲਾਹੁਣ ਲੱਗੀ ਟੋਪੀ, ਬਾਹਰ ਆਈ ਹਾਂ, ਥੋੜਾ ਟਾਈਮ ਹੋਇਆ, ਅੰਦਰ ਠੰਡ ਬੜੀ। ਅਜੇ ਪੂਰੀ ਤਰ੍ਹਾਂ ਠੰਡ ਲੱਥੀ ਨਹੀਂ ਨਾ ਸਿਰ ਦੀ।
ਆਹ, ਇਹ ਤੇ ਗੱਲ ਹੈਗੀ ਆ। ਬੁਖਾਰ ਠੀਕ ਹੈ ਹੁਣ?
ਬੁਖਾਰ ਠੀਕ ਆ।
ਬੁਖਾਰ ਨੇ ਹਾਲਤ ਹੀ ਬੜੀ ਮਾੜੀ ਕੀਤੀ ਤੇ ਬਹੁਤ ਜ਼ਿਆਦਾ ਠੰਡ ਦੇ ਨਾਲ ਹੋ ਗਿਆ। ਦਵਾਈ ਖਾ ਲਈ ਕਿ ਨਹੀਂ?
ਅਜੇ ਨਹੀਂ ਖਾਧੀ, ਅਜੇ ਕੰਮ ਹੀ ਕਰਨ ਡਈ।
ਬਸ ਠੀਕ ਹੈ।
ਸਿਰ ਖੁਰਕਣ ਦੀ ਸਾਡੇ ਕੋਲ ਵਿਹਲ ਨਹੀਂ ਤੇ ਦਵਾਈਆਂ ਕਿਤੇ ਖਾਣੀਆਂ।
ਦਵਾਈ ਲਿਆਉਣਾ ਮੈਂ ਤੈਨੂੰ ਖਵਾਉਣਾ ਹੈ, ਉਤਰਾ ਹੀ ਨਾ ਪਈ ਰਵੇ ਭਲਾ। ਠੀਕ ਹੈ।
ਠੀਕ।